ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਕੀ ਹਾਲ ਚਾਲ ਨੇ? ਹੋਰ ਸਾਰੇ ਭਰਾ ਠੀਕ ਠਾਕ ਨੇ? ਆਜੋ ਬਾਬਿਓ, ਕਰੀਏ ਗੱਲਾਂ ਬਾਤਾਂ ਤੁਹਾਡੇ ਨਾਲ। ਵਾਹ ਭੋਲੋਵਾਲੀਆ ਸਾਹਿਬ ਜੀ, ਕੀ ਹਾਲ ਚਾਲ ਨੇ? ਭੋਲੋਵਾਲੀਆ ਸਾਹਿਬ ਜੁੜ ਚੁੱਕੇ ਨੇ ਨਾਲ। ਵਾਹ ਭੋਲੋਵਾਲੀਆ ਸਾਹਿਬ ਜੀ। ਆਜੋ ਬਾਬਿਓ, ਕਰੋ ਸ਼ੇਅਰ। ਹੈਂ? ਪਵਾਈਏ ਚੀਕਾਂ ਫਿਰ, ਹੈਂ? ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ। ਆ ਯਾਰ, ਕੱਲ੍ਹ ਨਾ ਭਾਈ ਸਰਬਜੀਤ ਸਿੰਘ ਖਾਲਸਾ ਜਿਹੜਾ MP ਆ ਫਰੀਦਕੋਟ ਤੋਂ, ਉਹ ਕਿਤੇ ਹਰੀਨੌ ਪਿੰਡ ਗਿਆ, ਕੋਟਕਪੂਰੇ ਕੋਲੇ ਆ ਜਿਹੜਾ, ਫਰੀਦਕੋਟ ਕੋਲੇ, ਉੱਥੇ ਪਿੰਡ ਗਿਆ ਤੇ ਉੱਥੇ ਕਿਤੇ ਫੋਟੋ ਖਿਚਾਈ ਹੋਣੀ, ਪਤਾ ਨਹੀਂ ਗੁਰਪ੍ਰੀਤ ਸਿੰਘ ਹਰੀਨੌ ਨਾਲ। ਬਾਅਦ ਦੇ ਵਿੱਚ ਉਹ ਮਾਫੀਆਂ ਮੰਗਦਾ ਪਿਆ ਸੀ ਵੀ ਕਹਿੰਦਾ ਵੀ ਉਹ ਅੰਮ੍ਰਿਤਪਾਲ ਦਾ ਵਿਰੋਧੀ ਆ ਹਰੀਨੌ ਵਾਲਾ, ਤੇ ਮੇਰੀ ਉਹਦੇ ਨਾਲ ਫੋਟੋ ਆਈ ਆ ਤੇ ਮੈਂ ਸਾਰੀਆਂ ਸੰਗਤਾਂ ਤੋਂ ਮਾਫੀ ਮੰਗਦਾ। ਕੱਲ੍ਹ ਹੀ ਸ਼ਾਇਦ ਵੇਖੀ ਜਾਂਦਾ ਸੀ ਮੈਂ, ਠੀਕ ਆ ਨਾ? ਭਾਈ ਸਰਬਜੀਤ ਸਿੰਘ ਖਾਲਸਾ ਯਾਰ ਇੱਕ ਸੂਝਵਾਨ ਆ, MP ਆ ਯਾਰ, ਬਹੁਤ ਵਧੀਆ। ਪਤਾ ਉਹਨਾਂ ਨੂੰ ਸੱਚ ਝੂਠ ਦਾ ਯਾਰ ਸਾਰਾ, ਹੈਂ। ਪਰ ਜਿਹੜੀਆਂ ਵਿਰੋਧੀ ਧਿਰਾਂ ਨਾ, ਉਹ ਬਹੁਤ ਚੀਕਾਂ ਮਾਰਦੀਆਂ, ਬੜੀਆਂ ਚੀਕਾਂ ਮਾਰਦੀਆਂ। ਉਹ ਬੱਲਿਓ, ਤੁਹਾਡੇ ਪੱਲੇ ਚੀਕਾਂ ਰਹਿ ਜਾਣੀਆਂ ਜੇ, ਕੁਛ ਨਹੀਂ ਤੁਸੀਂ ਕਰ ਸਕਦੇ, ਤੁਹਾਨੂੰ ਦੱਸਤਾ ਜੇ। ਕੁਛ ਨਹੀਂ ਤੁਸੀਂ ਕਰ ਸਕਦੇ, ਕੁਛ ਵੀ ਤੁਸੀਂ ਨਹੀਂ ਕਰ ਸਕਦੇ, ਠੀਕ ਆ ਨਾ? ਜੋ ਮਰਜ਼ੀ ਤੁਸੀਂ ਜ਼ੋਰ ਆਪਣਾ ਲਾ ਲਓ, ਜਿਵੇਂ ਮਰਜ਼ੀ ਲਾ ਲਓ ਤੁਸੀਂ ਜ਼ੋਰ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ ਤੇ ਭਾਈ ਹਰਪ੍ਰੀਤ ਸਿੰਘ ਵੀ ਜਿੰਦਾਬਾਦ, ਜਿੰਦਾਬਾਦ। ਕੋਈ ਫਰਕ ਨਹੀਂ ਪੈਣਾ ਜੇ ਬਾਬਿਓ, ਜਿੰਨਾ ਮਰਜ਼ੀ ਤੁਸੀਂ ਨਿੰਦ ਲਓ ਤੁਸੀਂ, ਹੈਂ, ਪਰ 1% ਦਾ ਫਰਕ ਨਹੀਂ ਪੈਣਾ ਭਾਈ ਸਾਹਿਬ ਨੂੰ, ਠੀਕ ਹੈ ਨਾ? ਜੋ ਮਰਜ਼ੀ ਤੁਸੀਂ ਕਹੀ ਚੱਲੋ। ਕੱਲ੍ਹ ਆ ਭਾਈ ਸਰਬਜੀਤ ਸਿੰਘ ਖਾਲਸਾ ਨੇ ਬਿਆਨ ਦੇਤਾ ਨਾ, ਉਹ ਤੁਸੀਂ ਆਪ ਹੀ ਸੁਣ ਲਿਆ ਹੋਣਾ, ਹੁਣ ਤੁਹਾਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ।
ਠੀਕ ਆ ਨਾ? ਉਹ ਆਂਹਦਾ ਜਿਹੜਾ ਅੰਮ੍ਰਿਤਪਾਲ ਦਾ ਵਿਰੋਧੀ ਆ, ਸਾਡਾ ਕੁਛ ਨਹੀਂ ਲੱਗਦਾ। ਆਂਹਦਾ ਜੇ ਮੈਂ ਉਹਦੇ ਨਾਲ ਫੋਟੋ ਕਰਾਈ ਆ ਤਾਂ ਹੋਈ ਆ ਤਾਂ ਮੈਨੂੰ ਤਾਂ ਪਤਾ ਨਹੀਂ, ਤੇ ਮੈਂ ਮਾਫੀ ਮੰਗਦਾ ਸਾਰੀ ਸੰਗਤ ਕੋਲੋਂ। ਸਾਰੀ ਸੰਗਤ ਕੋਲੋਂ ਮਾਫੀ ਮੰਗੀ ਉਹਨੇ, ਸਾਰੀ ਸੰਗਤ ਕੋਲੋਂ, ਭਾਈ ਸਰਬਜੀਤ ਸਿੰਘ ਖਾਲਸੇ ਨੇ। ਆ ਕੱਲ੍ਹ ਮੈਂ ਵੀਡੀਓ ਵੇਂਹਦਾ ਪਿਆ ਸੀ। ਹੈਂ? ਕਰ ਦੋ ਬਾਬਿਓ ਸ਼ੇਅਰ ਨੱਪ ਕੇ। ਹਾਂ, ਕਮੈਂਟ ਨਹੀਂ ਬਾਬਿਓ ਸ਼ੋਅ ਹੋ ਰਹੇ ਤੁਹਾਡੇ ਯਾਰ, ਕਮੈਂਟ, ਕਮੈਂਟ, ਕਮੈਂਟ ਅੱਗੇ ਵੀ ਨਹੀਂ ਸ਼ੋਅ ਹੋਏ। ਜੇ ਹੁਣ ਮੈਂ ਇਹ ਗੱਲ ਕਹਿ ਦਾਂ, ਅੱਛਾ, ਆ ਗਿਆ ਬਾਈ ਕਮੈਂਟ। ਅਨਮੋਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸ਼ੋਅ ਨਹੀਂ ਹੁੰਦੇ ਸੀ ਯਾਰ, ਸ਼ੇਅਰ ਕਰ ਦਿਓ ਸਾਰੇ। ਸਰਬਜੀਤ ਸਿੰਘ ਜੁੜਿਆ ਭਰਾ ਸਾਡਾ, ਭਾਈ ਸਾਹਿਬ ਜਿੰਦਾਬਾਦ, ਜਿੰਦਾਬਾਦ ਬਈ ਜਿੰਦਾਬਾਦ ਕਰਾ ਦਿਆ ਕਰੋ ਤੁਸੀਂ। ਇੱਕ ਵਾਰੀ ਆਪਾਂ ਚੀਕਾਂ ਪਾਉਣੀਆਂ, ਚੀਕਾਂ, ਚੀਕਾਂ, ਠੀਕ ਆ ਨਾ? ਹਾਂ, ਚੀਕਾਂ ਪਾਉਣੀਆਂ ਪੂਰੀਆਂ। ਹੈਂ, 5 ਲੱਖ ਵੋਟ ਤੇ ਜਿੱਤਿਆ ਅਗਲਾ, 5 ਲੱਖ ਵੋਟ ਤੇ। ਹਾਂਜੀ, ਇੱਕ ਐਮਪੀ ਬਣਿਆ। ਸਰਕਾਰ ਤਾਂ ਵੀ ਨਹੀਂ ਛੱਡਦੀ, ਤਾਂ ਵੀ ਜੇਲ੍ਹ ਦੇ ਵਿੱਚ ਹੀ ਸਿੱਟਿਆ। ਕਹਿੰਦੇ ਨਾ ਤੂੰ ਡਿਬਰੂਗੜ੍ਹ ਵਾਲੀ ਗੱਲ ਵਾਲੀ ਜੇਲ੍ਹ 'ਚ ਹੀ ਰਹਿ ਤੂੰ। ਕਸੂਰ ਪਤਾ ਕੀ ਆ ਉਹਨਾਂ ਦਾ? ਅਸਲ 'ਚ ਕਸੂਰ ਕੀ ਆ? ਅਸਲ 'ਚ ਕਸੂਰ ਮੈਨੂੰ ਪਤਾ ਬਈ ਭਾਈ ਸਾਹਿਬ ਦਾ ਕਸੂਰ ਕੀ ਆ ਅਸਲ ਦੇ ਵਿੱਚ, ਮੈਨੂੰ ਤਾਂ ਕਸੂਰ ਦਾ ਪਤਾ। ਅਸਲ ਦੇ ਵਿੱਚ ਕਸੂਰ ਉਹਦਾ ਇਹ ਆ ਵੀ ਉਹ ਸਿੱਖਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਬਸ, ਨਿਧੜਕ ਹੋ ਕੇ, ਨਿਧੜਕ ਹੋ ਕੇ ਸਿੱਖਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ। ਸਿਰਫ ਇਹ ਉਹਨਾਂ ਦਾ ਇਹ ਕਸੂਰ ਆ ਤੇ ਨੌਜਵਾਨੀ ਨੂੰ ਉਹ ਨਾਲ ਲੈ ਕੇ ਤੁਰਦਾ ਹੁੰਦਾ, ਇਹ ਕਸੂਰ ਆ ਬਸ, ਹੋਰ ਕੋਈ ਕਸੂਰ ਨਹੀਂ। ਠੀਕ ਆ ਨਾ? ਹੋਰ 1% ਦਾ ਵੀ ਅੰਮ੍ਰਿਤਪਾਲ ਦੇ ਵਿੱਚ ਕਸੂਰ ਨਹੀਂ। ਕਸੂਰ ਸਿਰਫ ਇੰਨਾ ਵੀ ਉਹ ਸਿੱਖਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ, ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਕੇ ਅੰਮ੍ਰਿਤ ਦੀ ਦਾਤ ਆ ਜਿਹੜੀ ਉਹ ਛਕਾਉਂਦਾ ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਬਸ। ਤੇ ਜਿਹੜੀਆਂ ਇਹ ਗੱਲਾਂ ਇਹ ਬਈ ਚੰਗੀਆਂ ਨਹੀਂ ਫਿਰ ਲੱਗਦੀਆਂ ਇਹਨਾਂ ਨੂੰ, ਠੀਕ ਆ ਨਾ? ਉਹਨਾਂ ਨੂੰ ਪਤਾ ਵੀ ਇਹ ਤਾਂ ਫਿਰ ਨੌਜਵਾਨੀ ਸਾਰੀ ਮਗਰ ਲਾ ਦੂ। ਜੇ ਨੌਜਵਾਨੀ, ਠੀਕ ਆ ਨਾ, ਆਪਣੀ ਕੌਮ ਦੀ ਰੀੜ੍ਹ ਦੀ ਹੱਡੀ ਹੁੰਦਾ, ਜਦੋਂ ਨੌਜਵਾਨੀ ਮਗਰ ਲੱਗ ਗਏ ਕਿਸੇ ਬੰਦੇ ਦੇ, ਇਹਨਾਂ ਨੂੰ ਪਤਾ ਹੈ ਤਾਂ ਜਿਹੜਾ ਤਖਤਾ ਹੈ ਤਾਂ ਸਾਰਾ ਹੀ ਪਲਟਿਆ ਜਾਊ। ਫੜੋ ਇਹਨੂੰ ਕਿਵੇਂ ਨਾ ਕਿਵੇਂ, ਇਹਨੂੰ ਕਾਬੂ ਕਰੋ, ਇਹਨੂੰ ਸੱਟੋ ਕਿਤੇ ਅੰਦਰ ਇਹਨੂੰ, ਇਹ ਤਾਂ ਲੈ ਗਿਆ ਲੱਕੋਂ ਜੇ, ਹੈਂ। ਠੀਕ ਹੈ ਕਿ ਨਹੀਂ? ਉਹ ਫਿਰ ਵੇਖੋ ਤੁਸੀਂ, ਉਹ ਵੋਟਾਂ 'ਚ ਖਲੋ ਗਿਆ, ਆਂਹਦਾ ਚਲੋ ਕੋਈ ਨਹੀਂ, ਵੋਟਾਂ ਵਾਲਾ ਕੰਮ ਹੀ ਸਹੀ। ਉਹ ਜੱਟ ਵੋਟਾਂ 'ਚ ਖਲੋ ਗਿਆ ਆ ਕੇ, ਉਹ ਵੋਟਾਂ ਹੀ ਇੰਨੀਆਂ ਪੈ ਗਈਆਂ, ਹਿਸਾਬ ਲਾ ਲਓ, 5 ਲੱਖ ਦਾ ਵੋਟ ਮੈਨੂੰ ਲੱਗਦਾ ਕਿ 5.5 ਲੱਖ ਦਾ ਟੋਟਲ ਪੈ ਗਈ, 2-2.5 ਲੱਖ ਵੋਟ ਤੇ ਵੱਧ ਤੇ ਉਹ ਜਿੱਤ ਵੀ ਗਿਆ ਉਹ, ਸਾਰਿਆਂ ਨਾਲੋਂ ਵੱਧ ਵੋਟ ਤੇ, ਸਾਰਿਆਂ ਨਾਲੋਂ ਵੱਧ ਵੋਟ ਲੈ ਕੇ ਉਹ ਜਿੱਤਿਆ।
ਪਰ ਫਰਕ ਕੋਈ ਨਹੀਂ ਪੈਣਾ ਜੇ ਜੱਟੋ, ਠੀਕ ਆ ਕਿ ਨਹੀਂ? ਬਸ ਵਿਰੋਧੀਓ, ਤੁਸੀਂ ਚੀਕਾਂ ਮਾਰੋ ਜਿੰਨੀਆਂ ਮਰਜ਼ੀ, ਤੁਸੀਂ ਕੁਛ ਨਹੀਂ ਕਰ ਸਕਦੇ, ਠੀਕ ਆ ਨਾ? ਪਿਛਲੇ ਤੁਸੀਂ 2 ਸਾਲਾਂ ਤੋਂ ਕੀ ਕਰ ਲਿਆ? ਸਾਲ ਤੋਂ ਕਰ ਲਿਆ ਕੁਛ? ਦੱਸੋ, ਕੁਛ ਨਹੀਂ ਕੀਤਾ ਤੁਸੀਂ। ਨੱਪ ਕੇ ਰੱਖੋ ਬਾਬਿਓ, ਕਰ ਦੋ ਸ਼ੇਅਰ ਇੱਕ ਵਾਰੀ, ਸਾਰੇ ਭਰਾ ਕਰ ਦੋ ਸ਼ੇਅਰ, ਪਵਾ ਦਿਓ ਇੱਕ ਵਾਰੀ ਚੀਕਾਂ ਪੂਰੀਆਂ। ਅਖੇ ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ, ਹਾਏ ਅੰਮ੍ਰਿਤਪਾਲ। 24 ਘੰਟੇ ਅੰਮ੍ਰਿਤਪਾਲ ਦੇ ਸੁਪਨੇ ਹੀ ਓਏ ਪਤੰਦਰੋ, 24 ਘੰਟੇ ਅੰਮ੍ਰਿਤਪਾਲ ਦੇ ਸੁਪਨੇ, ਦੱਸੋ। ਹੈਂ, ਹੋਰ ਸਾਰੇ ਕੰਮ ਹੀ ਮੁੱਕ ਗਏ ਪਤੰਦਰੋ, ਕਿੰਨਾ ਕੁਛ ਆ ਹੋਰ। ਹੈਂ, ਉਹ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ, ਉਹ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ, ਸਰਸੇ ਵਾਲੇ ਨੇ ਕੀ ਕੁਛ ਕੀਤਾ ਹੈ? ਪਤੰਦਰ ਨੂੰ 3 ਮਹੀਨਿਆਂ ਮਗਰੋਂ 21 ਦਿਨਾਂ ਦੀ ਪਰੋਲ ਤੇ ਫਰਲੋ ਤੇ ਬਾਹਰ ਆ ਵੱਜਦਾ ਉਹ। ਉਹਦੇ ਬਾਅਦ ਉੱਧਰ ਅਸੀਂ ਬੋਲਦੇ ਹੀ ਨਹੀਂ ਹੈ। ਆਪਦੇ ਬੰਦਿਆਂ ਨੂੰ ਅਸੀਂ ਘੜੀਸੀ ਤੁਰੇ ਆਉਣੇ, ਆਪਦੇ ਬੰਦਿਆਂ ਦੀ ਅਸੀਂ ਬੋਲੀ ਤੁਰੇ ਆਉਣੇ। ਹਾਂ ਹਰਮਨ ਔਜਲੇ, ਵਧੀਆ ਵਧੀਆ, ਚੜ੍ਹਦੀਆਂ ਕਲਾ। ਸਾਨੂੰ ਇਹ ਆ ਵੀ ਸਾਡਾ ਬੰਦਾ ਨਾ ਤਾਂ ਹੋ ਜੇ, ਵੋਟਾਂ 'ਚ ਜਿੱਤ ਕਿਵੇਂ ਗਿਆ ਸਾਡਾ ਬੰਦਾ? ਇਹ ਹਾਰਨਾ ਚਾਹੀਦਾ ਸੀ ਅੰਮ੍ਰਿਤਪਾਲ ਵੋਟਾਂ ਦੇ ਵਿੱਚ। ਅਸਲ 'ਚ ਬਿਮਾਰੀ ਸਾਨੂੰ ਇਹ ਆ ਵੀ ਇਹ ਜਿੱਤ ਕਿਵੇਂ ਗਿਆ, ਇਹ ਹਾਰਨਾ ਚਾਹੀਦਾ ਸੀ। ਬਹੁਤੇ ਲੋਕਾਂ ਦੇ ਜਿਹੜੇ ਆ ਵਿਰੋਧੀ ਆ ਵੀ ਇਹ ਜਿੱਤਿਆ ਕਿਵੇਂ ਆ, ਠੀਕ ਆ ਕਿ ਨਹੀਂ? ਇਹ ਤਾਂ ਹਾਰਨਾ ਚਾਹੀਦਾ ਸੀ। ਪਰ ਬਾਬਿਓ ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਆ, ਭਾਈ ਸਾਹਿਬ ਵੀ ਚੜ੍ਹਦੀ ਕਲਾ 'ਚ ਆ, ਸਾਰੇ ਸਿੰਘ ਵੀ ਡਿਬਰੂਗੜ੍ਹ ਵਾਲੀ ਜੇਲ੍ਹ ਵਾਲੇ ਵੀ ਚੜ੍ਹਦੀ ਕਲਾ 'ਚ ਆ, ਕੋਈ ਗੱਲਬਾਤ ਨਹੀਂ। ਐਵੇਂ ਨਾ ਕਿਸੇ ਦੇ ਮਗਰ ਲੱਗਿਆ ਜੇ, ਠੀਕ ਆ ਕਿ ਨਹੀਂ? ਸਾਰੇ ਚੜ੍ਹਦੀਆਂ ਕਲਾ 'ਚ ਆ, ਬਹੁਤ ਵਧੀਆ ਉੱਥੇ। ਤੇ ਕੋਈ ਗੱਲ ਨਹੀਂ, ਪਾਤਸ਼ਾਹ ਕਰੂ ਕਿਰਪਾ, ਕੋਈ ਨਹੀਂ, ਆਉਣਗੇ ਬਾਅਦ 'ਚ ਵੀ। ਬਾਕੀ ਤੁਸੀਂ ਇੱਕ ਗੱਲ ਸੋਚੋ, ਤੁਸੀਂ ਇੱਕ ਗੱਲ ਤਾਂ ਸੋਚਣੀ ਪੈਣੀ ਹੈ ਜਮਾਂ ਤੁਹਾਨੂੰ, ਜਮਾਂ ਸੋਚਣੀ ਪੈਣੀ ਆ ਵੀ ਤੁਸੀਂ ਇਹ ਹਿਸਾਬ ਲਾ ਲਓ ਵੀ ਬੰਦਾ ਇੱਕ ਮੈਂਬਰ ਪਾਰਲੀਮੈਂਟ ਬਣਿਆ ਹੋਵੇ ਤੇ ਉਹ ਬੰਦੇ ਨੂੰ ਫਿਰ ਵੀ ਨਹੀਂ ਬਾਹਰ ਕੱਢਦੇ ਅਗਲੇ। ਇੱਕ ਐਮਪੀ ਬਣੇ ਬੰਦੇ ਨੂੰ ਵੀ, ਐਮਪੀ ਬਣੇ ਬੰਦੇ ਨੂੰ ਵੀ ਨਹੀਂ ਬਾਹਰ ਆਉਣ ਦਿੰਦੇ, ਕਹਿੰਦੇ ਨਾ ਤੈਨੂੰ ਅੰਦਰ।
ਵਾਹ ਬਾਬਿਓ। ਓ ਧੀਰਿਆ ਜੀ ਕੀ ਫਤਿਹ, ਕੀ ਹਾਲ ਈ ਧੀਰਿਆ? ਉਹ ਠੀਕ ਐ? ਕਰਦੇ ਸ਼ੇਅਰ ਧੀਰਿਆ, ਮਾਰ ਸ਼ੇਅਰ ਵਾਲੇ ਹੱਥ ਮਾੜੀ, ਕਰ ਸ਼ੇਅਰ ਮੇਰਾ ਭਰਾ ਤੂੰ।